ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਆਪਣੇ ਕੋਲ ਇੱਕ ਟਰੈਕਟਰ ਸੀਗਾ ਹਰੇ ਰੰਗ ਵਾਲਾ ਸਵਰਾਜ, ਤੁਸੀਂ ਵੀਡੀਓ ਵਿੱਚ ਵੀ ਦੇਖਿਆ ਹੋਊਗਾ। ਤੇ ਵਿੱਚ ਵਿੱਚ ਕਈ ਵੀਰ ਕਮੈਂਟ ਵੀ ਕਰਦੇ ਤੇ ਵੀ ਟਰੈਕਟਰ ਦਾ ਰੇਟ ਵੱਧ ਹੈ ਜੀ, ਪਰ ਚਲੋ ਆਪਾਂ ਕਹਿੰਦੇ ਹੁੰਦੇ ਜਦੋਂ ਚੀਜ਼ ਨੇ ਵਿਕਣਾ, ਜਦੋਂ ਕਰਮ ਹੈ ਜਦੇ ਵਿਕਣਾ ਜੀ। ਤੇ ਵੀਰ ਨਾਲ ਵੀ ਆਪਣੇ ਕੋਲ ਕਾਫੀ ਦੂਰ ਆਏ ਹੋਏ ਆ, ਅੱਜ ਮੋਗੇ ਵੱਲੋਂ ਆਏ ਹੋਏ ਆ ਬਾਈ ਨਾਲ ਹੀ। ਕਰਾਉਂਦੇ ਥੋੜੀ ਗੱਲਬਾਤ, ਬਣੇ ਰਹੋ ਬਲੌਗ 'ਚ। ਤੇ ਲੋ ਜੀ ਬਾਈ, ਪਹਿਲਾਂ ਆਪਾਂ ਥੋੜੀ ਕਰਾਈ ਬਾਈ ਨਾਲ ਥੋੜੀ ਮੁਲਾਕਾਤ। ਟਰੈਕਟਰ ਬਾਰੇ ਤਾਂ ਆਪਾਂ ਤੁਹਾਨੂੰ ਦੱਸਿਆ ਬਾਈ ਹੈ, ਠੀਕ ਹੈ ਜੀ। ਮਾਮਾ ਜੀ ਨਾਲ ਮਿਲਾਉਂਦੇ ਪਹਿਲਾਂ। ਮਾਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ।
ਹੋਰ ਠੀਕ ਹੈ ਜੀ?
ਮੌਜਾਂ ਮੌਜਾਂ।
ਠੀਕ ਹੈ ਜੀ।
ਤੇਰਾ ਚੈਨਲ ਦੇਖਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਛੋਟਿਆਂ ਨੂੰ ਪਿਆਰ, ਬੜਿਆਂ ਨੂੰ ਗੋਡੀ ਹੱਥ। ਸਾਰੇ ਕਿਰਪਾ ਕਰੇ ਮਹਾਰਾਜ, ਠੀਕ ਠਾਕ ਰਹਿਣ।
ਬਿਲਕੁਲ ਜੀ।
ਅੱਜ ਬਾਈ ਨੇ ਆ ਕੇ ਨੰਬਰ ਲੱਗ ਗਿਆ।
ਅੱਜ ਲੱਗ ਗਿਆ ਨੰਬਰ ਸਵਰਾਜ ਦਾ।
ਗੱਲ ਕਈ ਦਿਨ ਦੀ ਚੱਲਦੀ ਹੈ, ਮਹੀਨੇ ਦੀ ਫੋਨ ਤੇ।
ਇਹ ਟਰੈਕਟਰ ਅਸਲ 'ਚ ਆਪਣੇ ਕੋਲ ਵੀ ਬਹੁਤ ਵਾਰ ਸੌਦਾ ਹੁੰਦਾ ਹੁੰਦਾ ਰਿਹਾ।
ਤੁਸੀਂ ਆਪਾਂ ਪਹਿਲਾਂ ਵੱਧ ਕਹੀ ਗਏ ਪੈਸੇ।
ਹਾਂ।
ਇਹ ਤਾਂ ਪਹਿਲਾਂ ਵੀ ਵਿਕ ਜਾਂਦਾ।
ਹਾਂਜੀ ਹਾਂ।
ਪਰ ਚਲੋ ਬਾਈ ਨੂੰ ਦਾ ਲੇਖਾ ਜੋਖਾ ਜੋ ਹਾਂ।
ਇਹ ਟਰੈਕਟਰ ਬਾਈ ਉਹਨਾਂ ਦੇ ਕਰਮਾਂ 'ਚ ਤਾਂ। ਹਨਾ ਜੀ।
ਪਰ ਬਾਈ ਨੇ ਪੂਰੀ ਤਸੱਲੀ ਦਿੱਤੀ ਆਪਾਂ ਨੇ।
ਹਾਂਜੀ ਹਾਂ।
ਤੇ ਜਿਵੇਂ ਨਵਾਂ ਟਰੈਕਟਰ ਲੈ ਗਏ, ਉਦਾਂ ਇਹਨੂੰ ਲੈ ਗਏ।
ਹਾਂਜੀ ਹਾਂ।
ਬਹੁਤ ਰੁਪਈਏ ਲਾਏ ਹੋਏ ਨੇ ਮਾਲਕ ਨੇ।
ਬਿਲਕੁਲ ਜੀ, ਬਿਲਕੁਲ।
ਇੰਨੇ ਕੁ ਰੁਪਈਏ ਲਾ ਕੇ ਜਿੰਨਾ ਆਪਾਂ ਬਾਈ ਨੂੰ ਟਰੈਕਟਰ ਦਿੱਤਾ ਹੈ।
ਠੀਕ ਹੈ ਜੀ।
ਸਾਰੇ ਗੁਣ ਮਿਲਦੇ ਨਹੀਂ।
ਸਹੀ ਗੱਲ ਹੈ ਜੀ।
ਵੀ ਉਹਦੇ 'ਚ ਇੰਜਣ ਵੀ ਨਵਾਂ ਹੋਵੇ।
ਠੀਕ ਹੈ ਜੀ।
ਬੈਟਰੀ ਵੀ ਨਵੀਂ ਹੋਵੇ, ਟਾਇਰ ਵੀ ਵਧੀਆ ਹੋਣ।
ਠੀਕ ਹੈ ਜੀ।
ਚਲੋ ਇਹ ਜਣੀ ਵਧੀਆ ਵਫਾ ਕਰੂਗਾ। ਬਾਈ ਨੂੰ ਮੈਂ ਕਿਹਾ, ਮੈਂ ਕਿਹਾ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਠੀਕ।
ਨਾ ਠੀਕ ਹੈ ਜੀ, ਗੱਲ ਠੀਕ ਹੈ। ਬਾਈ ਨਾਲ ਕਰਾਈ ਹਾਂਜੀ ਹਾਂ, ਤੁਸੀਂ ਲੈ ਗਏ ਤੇ।
ਟਰੈਕਟਰ ਘਰੇ। ਗੰਨੇ ਦਾ ਮੈਂ ਸਿੱਟਿਆ ਇਹਦੇ ਨੇ।
ਗੰਨਾ ਢੋਇਆ, ਹਾਂਜੀ, ਠੀਕ ਹੈ।
ਮੋਰਿੰਡੇ ਲਾ ਕੇ ਆਉਂਦੇ।
ਠੀਕ ਹੈ ਜੀ। ਹੋਰ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਠੀਕ, ਕਿੱਥੋਂ ਆਏ ਵੀਰੇ?
ਅਸੀਂ ਪਿੰਡ ਲੋਪੋ ਆ ਜੀ, ਜ਼ਿਲ੍ਹਾ ਮੋਗਾ ਜੀ।
ਪਿੰਡ ਲੋਪੋ, ਜ਼ਿਲ੍ਹਾ ਮੋਗਾ।
ਹਾਂਜੀ।
ਇਹ ਆਪਣਾ ਜਗਰਾਵਾਂ ਤੇ ਉਹਦੇ ਮੋਗੇ ਦੇ ਵਿਚਾਲੇ ਹੀ ਰਹਿ ਗਿਆ।
ਵਿਚਾਲੇ ਜਿਹਾ ਰਹਿ ਜਾਂਦਾ, ਹਾਂਜੀ।
ਠੀਕ ਹੈ ਜੀ, ਠੀਕ ਹੈ। ਇਹ ਮਾਮਾ ਜੀ, ਬਾਈ ਨੇ ਕਹਿੰਦੇ ਅਸੀਂ ਹਰੇ ਰੰਗ ਵਾਲੀ ਲੈਣਾ ਤਾਂ।
ਹਾਂ।
ਹਾਂ।
ਪਹਿਲਾਂ ਵਿੱਚ ਨੂੰ ਮਾੜਾ ਜਿਹਾ ਕਰਨ ਲੱਗ ਗਏ, ਚਲੋ ਹੁੰਦਾ ਹੀ ਵੀ ਘੱਟ ਮਿਲ ਜਾਵੇ।
ਹਾਂਜੀ।
ਕਹਿੰਦੇ ਮਾਡਲ ਡਾਊਨ ਆ, ਮੈਂ ਕਿਹਾ ਮਾਡਲ ਉੱਚਾ ਲੈ ਜਾਓ, 99 ਲੈ ਜਾਓ।
ਹਾਂਜੀ।
ਅਸੀਂ ਬਹੁਤ ਟਾਈਮ ਦੇ ਭਾਲਦੇ ਸੀਗੇ।
ਕਹਿੰਦੇ ਲੈ ਜਾਣਾ ਹੀ ਹਰਾ ਹੈ।
ਠੀਕ ਹੈ ਜੀ।
ਮੈਂ ਕਿਹਾ ਚਲੋ ਫਿਰ ਠੀਕ ਹੋ ਜਾਂਦਾ।
ਬਾਈ ਇਹਨਾਂ ਕੋਲ ਪਹਿਲਾਂ ਸੀਗਾ ਹਰਾ ਸਵਰਾਜ।
ਅੱਛਾ।
ਤਾਂ ਕਰਕੇ ਬਾਈ ਇਹਨਾਂ ਨੇ ਹਰਾ ਹੀ ਲੈਣਾ ਹਰਾ ਲੈਣਾ ਜੀ, ਹਾਂ।
ਹੈਗੀ ਵੀ ਦੁਬਾਰਾ ਹਰਾ ਲੈ ਕੇ ਜਾਣਾ। ਚਲੋ ਵਧੀਆ ਗੱਲ ਹੈ ਵੀਰੇ।
ਅਲੱਗ ਚੀਜ਼ ਹੈ ਜੀ, ਸਹੀ ਗੱਲ।
ਮਨ ਪੂਰਾ ਹੋ ਗਿਆ।
ਹੋ ਗਿਆ, ਹਾਂਜੀ।
ਰੁਪਈਏ 5-4 ਹਜ਼ਾਰ ਘੱਟ ਵੱਧ ਕੁਛ ਨਹੀਂ।
ਬਿਲਕੁਲ ਬਿਲਕੁਲ। ਬਾਈ ਇਹਨਾਂ ਨੇ ਬਾਈ ਵੀਡੀਓ 'ਚ ਦੇਖਿਆ ਤਾਂ ਟਰੈਕਟਰ, ਤੇ ਵਿੱਚ ਆਪਾਂ ਨੂੰ ਬਹੁਤ ਬੰਦੇ ਥੱਲੇ ਵੀਡੀਓ ਥੱਲੇ ਕਮੈਂਟ ਕਰਦੇ ਵੀ ਤੁਸੀਂ ਰੇਟ ਬਹੁਤ ਮੰਗਦੇ ਆ।
ਬਿਲਕੁਲ ਬਿਲਕੁਲ।
ਪਰ ਚਲੋ ਬਾਈ, ਤੁਸੀਂ ਦੇਖਿਆ ਟਰੈਕਟਰ ਚਲਾ ਚਲੂ ਕੇ ਕਿਵੇਂ ਆ?
ਨਹੀਂ, ਪੂਰਾ ਵਧੀਆ ਜੀ।
ਪੈਸੇ ਲਾਉਣ ਦੀ ਲੋੜ ਤਾਂ ਨਹੀਂ?
ਨਾ ਜੀ, ਜਮਾਂ ਹੀ ਨਹੀਂ।
ਠੀਕ ਹੈ ਜੀ।
ਹੁਣ ਆਪਾਂ ਨੇ ਅੱਜ ਰੂਟਾਵੇਟਰ ਛੱਡ ਕੇ ਆਉਣਾ ਸੀ ਇੱਥੇ।
ਹਾਂਜੀ ਹਾਂਜੀ।
ਬਲਾਚੌਰ ਮਿੱਤਰ।
ਹਾਂਜੀ।
ਇੱਥੋਂ 30 ਕਿਲੋਮੀਟਰ ਹੈ।
ਹਾਂਜੀ।
ਅਸੀਂ ਇਹ ਲੈ ਕੇ ਜਾਣਾ ਸੀ।
ਠੀਕ ਹੈ ਜੀ।
ਹਾਂ ਹਾਂ।
ਹੋਰ ਵੀ ਖੜੇ ਆ, ਪਰ ਲੈ ਜਾਣਾ ਇਹ ਤਾਂ।
ਨਹੀਂ, ਠੀਕ ਹੈ ਜੀ।
ਇਹ ਟਰੈਕਟਰ ਦੇ
ਪੂਰੇ ਪਾਸੇ, ਚਾਰੇ ਪਾਸੇ।
ਬਿਲਕੁਲ ਜੀ।
ਟਰੈਕਟਰ ਪੂਰਾ।
ਆਜੋ ਮੰਮੀ, ਕਰੀਏ ਡਿਲੀਵਰੀ, ਧੁੱਪਾਂ ਬਹੁਤ ਹੈ ਜੀ। ਤੇ ਆਪਾਂ ਬਾਈ ਜਿਵੇਂ ਕਿ ਤੁਹਾਨੂੰ ਹਰੇਕ ਪੁਰਾਣਾ ਨਵਾਂ ਟਰੈਕਟਰ ਅਸੀਂ ਪੂਰੇ ਸ਼ਗਨਾਂ ਨਾਲ ਤੋਰਦੇ ਹਾਂ ਉਰੇ ਤੇ, ਠੀਕ ਹੈ ਜੀ। ਨਵਾਂ ਪੁਰਾਣਾ ਸਾਨੂੰ ਸਾਰੇ ਇੱਕ ਬਰਾਬਰ ਹੈ ਜੀ। ਮੁਬਾਰਕਾਂ ਬਾਈ ਬਾਈ ਇਹਨਾਂ ਨੂੰ ਟਰੈਕਟਰ ਦੀਆਂ। ਠੀਕ ਹੈ ਮਾਮਾ ਜੀ।
ਠੀਕ ਹੈ, ਮੁਬਾਰਕਾਂ ਵੀ ਬਹੁਤ ਬਹੁਤ।
ਨਹੀਂ।
ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ।
ਤੇ ਬਾਈ ਬਾਕੀ ਟਰੈਕਟਰ ਬਾਰੇ ਤਾਂ ਆਪਾਂ ਨੇ ਦੱਸਿਆ ਵੀ ਇਹਦਾ ਟਾਇਰ ਟੂਰ ਵਧੀਆ, ਦੇਖੋ BKT ਦੇ ਟਾਇਰ ਪਏ ਹੋਏ ਆ, ਏਅਰ ਕਲੀਨਰ ਵਗੈਰਾ, ਰੇਡੀਏਟਰ ਠੀਕ ਹੈ ਜੀ, ਪਿੱਛੇ ਤੇ ਲਿੰਕਾਂ, ਹੁੱਕ, 540 ਚੱਕਰ ਹੋਇਆ ਵਾ ਦੇਖੋ, ਠੀਕ ਹੈ। ਲਿਫਟ ਟਾਪਾ, ਇਹਦਾ ਗੇਅਰ ਵੀ ਬੜਾ ਲੱਗਿਆ ਵਾ, ਪਿਛਲੀ ਲਾਈਟ ਦੇਖੋ, ਠੀਕ ਹੈ ਜੀ। ਸੀਟ ਨਵੀਂ ਲੱਗੀ ਵੀ ਆ ਹੋਲੈਂਡ ਦੀ, ਗੇਅਰ ਨਵਾਂ ਲੱਗਿਆ ਵਾ ਜੀ, ਸਾਰੇ ਪੱਖ ਤੇ ਬੈਟਰੀ ਜਮਾਂ ਵਧੀਆ, ਠੀਕ ਹੈ ਜੀ। ਲੈ ਵੀਰੇ ਮਾਰ ਸਲਫ। ਓਹੋ, ਗਰਾਰੀ ਘੁੰਮ ਗਈ ਬਾਈ। ਲੈ ਬਾਈ, ਥੋੜਾ ਜਿਹਾ ਬਾਈ ਖੜਨੇ ਕਰਕੇ ਬੈਟਰੀ ਡਾਊਨ ਹੈ ਟਰੈਕਟਰ ਦੀ। ਮੂਹਰੇ ਦੇਖੋ ਮੱਥਾ ਮੁੱਥਾ ਬਹੁਤ ਘੈਂਟ ਆ ਬਾਈ। ਤੇ ਆਪਣਾ ਟਰੈਕਟਰ ਬਾਈ ਅੱਜ ਹਰਾ ਸਵਰਾਜ ਚੱਲਿਆ ਜੀ ਮੋਗੇ, ਤੇ ਬਾਈ ਨੇ ਤਕਰੀਬਨ 150 ਤੋਂ ਪਲੱਸ ਕਿਲੋਮੀਟਰ ਬਾਟ ਵੱਢ ਕੇ ਆਪਣੇ ਕੋਲ ਆਏ ਆ ਜੀ, ਠੀਕ ਹੈ ਜੀ। ਤਹਿ ਦਿਲੋਂ ਧੰਨਵਾਦ ਆ ਬਾਈ ਇਹਨਾਂ ਦਾ। ਲਓ ਜੀ।